ਲੋ ਜੀ ਬਾਈ, ਕਰੀ ਜੰਨੇ ਆ ਤਿਆਰ। ਭੁਰ ਗਈ ਹੈ ਬਸ, ਹੋਰ ਕੁਝ ਨਹੀਂ ਹੋਇਆ। ਖਾ ਕੇ ਦੇਖਦੇ ਹਾਂ ਹੁਣ ਕੀ ਬਣਿਆ ਹੈਗਾ ਇਹ। ਟਾਈਮ ਬਾਈ ਜੀ ਸਵੇਰ ਦਾ, All India tour Nishu Hiker conquering the roads. ਰਾਤ ਅਸੀਂ ਆਪਣੇ ਸਾਈਕਲ ਇੱਥੇ ਖੜ੍ਹਾ ਦਿੱਤੇ ਸੀਗੇ ਜੀ, ਗੁਰੂ ਘਰ ਪਰਿਸਰ ਗੁਰਦੁਆਰਾ ਸਿੰਘ ਸਭਾ ਆਪਣਾ ਜਿਹੜਾ ਪੈ ਜਾਂਦਾ ਹੈਗਾ ਰਾਵਲਾ ਮੰਡੀ ਦੇ ਵਿੱਚ। ਤੇ ਇੱਕ ਸਾਈਕਲ ਇੱਥੇ ਖੜ੍ਹਾ ਹੈਗਾ, ਇੱਕ ਸਾਈਕਲ ਇੱਥੇ ਖੜ੍ਹਾ ਹੈਗਾ ਜੀ ਆਪਣਾ। ਤੇ ਰਾਤ ਦਾ ਆਪਣਾ ਟਿਕਾਣਾ ਸੀਗਾ ਜੀ ਇਹ ਵਾਲਾ ਜੀ। ਅੰਦਰ ਦਿਖਾਉਂਦੇ ਹਾਂ ਤੁਹਾਨੂੰ। ਹਾਂ, ਤਿੰਨ ਮੰਜੇ ਡੱਠੇ ਹੋਏ ਨੇ। ਇੱਕ ਤਾਂ ਮੈਂ ਇੱਥੇ ਪੈ ਗਿਆ ਸੀਗਾ, ਇੱਕ ਬਾਈ ਉੱਥੇ ਪੈ ਗਿਆ ਸੀਗਾ ਤੇ ਆਪਣਾ ਜਿਹੜਾ ਇੰਦਰ ਬਾਈ ਹੈਗਾ ਉਹ ਇੱਥੇ ਪੈ ਗਿਆ ਸੀਗਾ ਜੀ। ਤੇ ਅੱਜ ਦੇ ਵਲੋਗ ਦੀ ਵੀ ਸਟਾਰਟਿੰਗ ਕਰਦੇ ਹਾਂ ਆਪਾਂ ਇਸੇ ਗੁਰੂ ਘਰ ਦੇ ਵਿੱਚੋਂ। ਦਰਸ਼ਨ ਦਿਦਾਰੇ ਕਰ ਰਹੇ ਹਾਂ ਨਹਾ ਧੋ ਕੇ ਤੇ ਸਵੇਰੇ ਟਾਈਮ ਨਾਲ ਉੱਠ ਕੇ ਆਪਾਂ ਜਿਹੜਾ ਹੈਗਾ ਅੱਜ ਜਿਹੜਾ ਹੈਗਾ ਆਪਣਾ ਸਫ਼ਰ ਸ਼ੁਰੂ ਕਰਦੇ ਹਾਂ। ਸਮਾਨ ਬੰਨ੍ਹ ਰਹੇ ਹਾਂ, ਇਹ ਜਿਹੜਾ ਆਪਣਾ ਰਕਸੈਕ ਬੈਗ ਹੈ ਇਹ ਬੰਨਾਂਗੇ ਆਪਣੇ ਇਸ ਬੈਗ ਦੇ। ਤੇ ਆਪਣਾ ਮੇਰੇ ਵਾਲਾ ਤਾਂ ਜਮਾਂ ਪੂਰਾ ਲੋਟ ਹੈਗਾ ਸਾਈਕਲ, ਉਹਦੀ ਕੋਈ ਵੀ ਚੀਜ਼ ਸੈੱਟ ਕਰਨ ਦੀ ਲੋੜ ਨਹੀਂ ਗੀ ਤੇ ਬਸ ਨਿਕਲਣਾ ਹੀ ਹੈ। ਤੇ ਫਿਰ ਜਿਹੜਾ ਹੈਗਾ ਆਪਾਂ ਅੱਗੇ ਵੱਲ ਨੂੰ ਸਫ਼ਰ ਕਰਨਾ ਸ਼ੁਰੂ ਕਰ ਦੇਣਾ ਜੀ। ਰਾਤ ਅਸੀਂ ਦੁੱਧ ਲਿਆ ਸੀਗਾ ਜੀ, ਦਿਖਾਨਾ ਤੁਹਾਨੂੰ। ਸਸਤਾ ਸਸਤਾ, ਬਹੁਤ ਰੇਟ ਸਸਤਾ ਹੈਗਾ। ਤੇ ਸਵੇਰੇ ਜਿਹੜਾ ਇਹ ਦੁੱਧ ਹੈਗਾ ਉਹ ਪਾਟ ਗਿਆ ਜੀ ਦੁੱਧ ਇਹ, ਆਹ ਦੇਖ ਸਕਦੇ ਹੋ, ਹੋਰ ਹੀ ਹੋ ਗਿਆ ਹੈਗਾ ਦੁੱਧ। ਤੇ ਗੱਲਬਾਤ ਕਰੀਏ ਹੁਣ, ਦੇਖਦੇ ਹਾਂ ਇਹ 'ਚੋਂ ਪਨੀਰ ਕੱਢ ਕੇ ਜੇ ਤਾਂ ਹੋ ਸਕਿਆ ਤੇ ਪਨੀਰ ਵਾਲੇ ਪਰੌਂਠੇ ਬਣਾ ਲਾਂਗੇ, ਨਹੀਂ ਤਾਂ ਪਨੀਰ ਲੈ ਕੇ ਪਨੀਰ ਵਾਲੇ ਪਰੌਂਠੇ ਬਣਾ ਲਾਂਗੇ ਜੀ। ਇਹ ਬਣਾਉਣੇ ਤਾਂ ਹੈਗੇ ਹੀ ਹੈ, ਵਧੀਆ ਵਧੀਆ ਦੋ ਦੋ ਪਰੌਂਠੇ ਖਾ ਲਾਂਗੇ। ਤੇ ਸਵੇਰੇ ਆਪਣਾ ਤਵਾ ਹੈਗਾ ਬਾਈ ਦੇ ਬੈਗ 'ਚ ਪਿਆ ਤੇ ਉਹਦੇ ਨਾਲ ਜਿਹੜਾ ਹੈਗਾ ਆਪਣਾ ਅੱਜ ਪਰੌਂਠੇ ਬਣਨਗੇ ਜੀ। ਤੇ ਹਾਂਜੀ, ਸਵੇਰ ਸਵੇਰ ਦੀ ਸਤਿ ਸ੍ਰੀ ਅਕਾਲ, ਹਰੇ ਕ੍ਰਿਸ਼ਨਾ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ। ਹਰੇ ਕ੍ਰਿਸ਼ਨਾ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ।
ਹਾਂ, ਹੋਰ ਫਿਰ ਕਰੀ ਜਾਂਦੇ ਹਾਂ ਸੈਟਿੰਗ, ਤਾਂ ਫਿਰ ਅੱਜ ਨਿਕਲਦੇ ਹਾਂ ਟਾਈਮ ਸਿਰ, ਹੈ ਨਾ?
ਬਹੁਤ ਵਧੀਆ ਜੀ। ਹਾਂ, ਕਰ ਲਈ ਸੈਟਿੰਗ, ਹੁਣ ਸਮਾਨ ਸਮੂਨ ਆਪਣਾ ਲੋਡ ਹੋ ਗਿਆ ਵਾ।
ਲੋਡ ਹੀ ਕਰਨਾ ਹੈਗਾ ਨਾ।
ਉਹੀ ਥੋੜ੍ਹੀ ਜਿਹੀ ਨਾ ਸੈਟਿੰਗ ਹਿੱਲੀ ਹੋਈ ਸੀ, ਇੱਕ ਸਾਈਡ ਕਰਤਾ ਸਾਰਾ ਸਮਾਨ ਆਪਾਂ।
ਹੂੰ।
ਤੇ ਹੁਣ ਸਮਾਨ ਆਰਾਮ ਨਾਲ ਨਿਕਲ ਜਿਆ ਕਰੂਗਾ, ਸੌਖਾ ਹੋ ਗਿਆ ਕੰਮ।
ਠੀਕ ਹੈ ਜੀ। ਤੇ ਫਿਰ ਹੁਣ ਜਿਹੜਾ ਹੈਗਾ ਆਪਣਾ ਅੱਜ ਦਾ ਸਫ਼ਰ ਜਿਹੜਾ ਹੋਣ ਵਾਲਾ ਉਹ ਦੇਖਦੇ ਹਾਂ ਕਿੱਧਰ ਜਾਂਦੇ ਹਾਂ। ਖਾਜੂ ਵਾਲਾ ਥੋੜ੍ਹਾ ਹੀ ਰਹਿ ਗਿਆ ਇੱਥੋਂ, 20-25 ਕਿਲੋਮੀਟਰ ਹੋਊਗਾ। ਖਾਜੂ ਵਾਲੇ ਤੋਂ ਅੱਗੇ ਆਪਣਾ ਜਿਹੜਾ ਹੈਗਾ ਆਪਣਾ ਬਾਰਡਰ ਵਾਲਾ ਰਾਹ ਫੜਦੇ ਫੜਦੇ ਆਪਾਂ ਸ਼ਹਿਰਾਂ ਦੇ ਨਾਮ ਤਾਂ ਨਹੀਂ ਹੁਣ ਉੱਥੋਂ ਗਾਂਹ ਦੇ ਪਤਾ ਮੈਨੂੰ, ਤੇ ਆਪਾਂ ਜਿਹੜਾ ਹੈਗਾ ਜੈਸਲਮੇਰ ਵੱਲ ਨਿਕਲਾਂਗੇ ਜੀ। ਵਲੋਗ ਦੇ ਨਾਲ ਬਣੇ ਰਹੋ ਤੇ ਵਲੋਗ ਦੀ ਕਰਦੇ ਹਾਂ ਸਟਾਰਟਿੰਗ ਇੱਥੋਂ ਹੀ। ਹਰੇ ਕ੍ਰਿਸ਼ਨਾ, ਸਤਿ ਸ੍ਰੀ ਅਕਾਲ ਮੇਰਾ ਸਾਰੇ ਵੀਰ ਭੈਣ ਭਰਾਵਾਂ ਨੂੰ ਤੇ ਆਲ ਇੰਡੀਆ ਜਰਨੀ ਦੇ ਬਿਲਕੁਲ ਫਰੈਸ਼ ਤਾਜ਼ੇ ਐਪੀਸੋਡ 'ਚ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ। ਮੈਂ ਕਰ ਰਿਹਾ ਆਲ ਇੰਡੀਆ ਜਰਨੀ ਤੇ ਪੰਜਾਬ ਤੋਂ ਦੁਬਾਰਾ ਮੇਰਾ ਜਿਹੜਾ ਰਹਿ ਗਿਆ ਸੀਗਾ ਇਲਾਕਾ ਰਾਜਸਥਾਨ, ਗੁਜਰਾਤ, ਮਹਾਰਾਸ਼ਟਰਾ, ਗੋਆ, ਕਰਨਾਟਕਾ ਤੇ ਕੇਰਲਾ, ਉਹਨੂੰ ਕੰਪਲੀਟ ਕਰ ਰਹੇ ਹਾਂ ਤੇ ਸੋਹਣੇ ਸੋਹਣੇ ਦ੍ਰਿਸ਼ ਦਿਖਾਵਾਂਗੇ। ਗੁਜਰਾਤ ਤੇ ਜਿਹੜਾ ਹੈਗਾ ਏਰੀਆ ਮਹਾਰਾਸ਼ਟਰ ਵਾਲਾ, ਇਹ ਪ੍ਰੋਪਰਲੀ ਕਿਸੇ ਨੇ ਨਹੀਂ ਦਿਖਾਇਆ ਹੋਇਆ ਤੇ ਉਹਦੇ ਦੇਖਣ ਵਾਸਤੇ, ਉਹਨੂੰ ਚੰਗੀ ਤਰ੍ਹਾਂ ਜਿਹੜਾ ਹੈਗਾ ਨਿਹਾਰਨ ਵਾਸਤੇ ਮੇਰੇ ਚੈਨਲ ਦੇ ਨਾਲ ਬਣੇ ਰਹੋ। ਹੁਣੇ ਹੀ ਲਾਈਕ, ਸਬਸਕ੍ਰਾਈਬ, ਸ਼ੇਅਰ ਤੇ ਹਾਈਪ ਦਾ ਬਟਨ ਦੱਬ ਦਿਓ। ਤੇ ਚਲੋ ਅੱਜ ਦਾ ਵਲੋਗ ਸ਼ੁਰੂ ਕਰਦੇ ਹਾਂ, ਪੈਂਡਲ ਮਾਰਨਾ ਸ਼ੁਰੂ ਕਰਦੇ ਹਾਂ ਜੀ ਬਾਬੇ ਦਾ ਨਾਮ ਲੈ ਕੇ। ਤੇ ਅੱਜ ਦੀ ਯਾਤਰਾ ਵੀ ਓਕੇ ਰਿਪੋਰਟ ਹੋਣ ਵਾਲੀ ਹੈ ਜੀ। ਅੱਜ ਵਧੀਆ ਵਾਹਵਾ ਖਿੱਚ ਦਾਂਗੇ ਤੇ ਅੱਜ ਕੋਈ ਮਾਈਕ ਨਹੀਂ ਖਰਾਬ, ਕੋਈ ਕਿਸੇ ਪ੍ਰਕਾਰ ਦੀ ਕੋਈ ਪ੍ਰੋਬਲਮ ਨਹੀਂ ਹੈਗੀ ਜੀ। ਚਲੋ ਜੀ, ਹੁਣ ਗੁਰੂ ਘਰੋਂ ਲੈ ਕੇ ਇਜਾਜ਼ਤ ਚੱਲਦੇ ਹਾਂ ਜੀ ਤੇ ਅੱਜ ਦਾ ਆਪਣਾ ਸਫ਼ਰ ਸ਼ੁਰੂ ਕਰਦੇ ਹਾਂ ਜੀ ਇਸ ਸਾਈਕਲ ਤੇ।
ਚੱਲੀਏ ਫਿਰ, ਚਲੋ। ਅੱਜ ਬਾਈ ਕੀ ਪਲੇਟ ਵੀ ਲਵਾਣੀ ਹੈ ਤੇ ਅੱਜ ਰਾਹ ਦੇ ਵਿੱਚ ਕੋਈ ਬਣਾ ਵੀ ਲਵਾਂਗੇ। ਹੁਣ ਪਹਿਲੇ ਦਿਨ ਤਾਂ ਆਪ ਹੀ ਬਣਾਵਾਂਗੇ। ਗੇਅਰ ਬਾਈ ਹੋ ਜਾਂਦੇ ਆ ਕੋਈ ਰਾਤੀ ਉੱਥੇ ਛੇੜੇ ਛੂੜੇ ਜਾਂਦੇ ਕਈ ਵਾਰੀ, ਬੱਚੇ ਬੁੱਚੇ ਆਉਂਦੇ ਆ ਤਾਂ, ਤੇ ਸਵੇਰੇ ਸਵੇਰੇ ਚੈੱਕ ਕਰ ਲਿਆ ਕਰਨੇ ਗੇਅਰ ਇੱਕ ਵਾਰੀ ਨਾ। ਕੱਲ੍ਹ ਤੋਂ ਆਪਾਂ ਕੀ ਥੋੜ੍ਹਾ ਜਿਹਾ ਰਵੇ ਜੀ ਬੈਨੀਫਿਟ ਜਿਹਾ। ਆ ਪਿਛਲਾ ਪਾਸਾ ਸੀਗਾ, ਉਹ ਮੂਹਰਲਾ ਪਾਸਾ ਹੈਗਾ। ਇੱਧਰਲੇ ਪਾਸੇ ਆ ਗਿਆ ਜੀ ਇੱਕ ਵੈਰਾਈਟੀ ਸਟੋਰ ਸ਼ਹਿਰ ਰਾਵਲਾ ਮੰਡੀ ਦੇ ਵਿੱਚ ਹੀ, ਤੇ ਆਪਾਂ ਲੈਣਾ ਹੈਗਾ ਆਟਾ। ਤੇ ਅੱਜ ਆਟੇ ਦੇ ਵਿੱਚ ਪਨੀਰ ਪਨੂਰ ਪਾ ਕੇ ਨਾ ਕੁਛ ਵੀ ਜੋ ਵੀ ਬਣ ਗਿਆ, ਲਟਰ ਸ਼ਟਰ ਕੋਈ ਵੀ ਖਾ ਲਾਂਗੇ। ਠੀਕ ਹੈ, ਰੋਟੀ ਬਣਾਵਾਂਗੇ। ਚਲੋ ਲੈ ਕੇ ਆਈਏ ਜਾ ਕੇ। ਵੈਰਾਈਟੀ ਸਟੋਰ ਤਾਂ ਬਾਈ ਇੱਥੇ ਨਾਮ ਕੇ ਹੀ ਨੇ, ਸਮਾਨ ਮਿਲਦਾ ਨਹੀਂ। ਜਿਹੜਾ ਸਮਾਨ ਲੈਣ ਗਏ ਸੀ ਮਿਲਿਆ ਨਹੀਂ ਨਾ। ਆਟਾ ਮਿਲਿਆ ਕਿਲੋ ਵਾਲਾ ਪੈਕਟ, ਆਪਾਂ ਥੋੜ੍ਹਾ ਹੀ ਲੈਣ ਦੀ ਕੋਸ਼ਿਸ਼ ਕਰ ਰਹੇ ਹਾਂ, 5-5 ਕਿਲੋ ਕਿੱਥੇ ਲਈ ਫਿਰਾਂਗੇ। ਤੇ ਬਾਕੀ ਇੱਕ ਡੋਸਾ ਬੈਟਰ ਲੈਣਾ ਆਪਾਂ MTR ਦਾ, ਉਹ ਵੀ ਨਹੀਂ ਮਿਲਿਆ। ਕਿਸੇ ਵੱਡੇ ਸ਼ਹਿਰ 'ਚ ਹੀ ਜਾ ਕੇ ਪਤਾ ਕਰਾਂਗੇ ਹੁਣ। ਸ਼ਹਿਰ ਉਹੀ ਹੈਗਾ ਜੀ, ਤੇ ਆਪਾਂ ਆਏ ਹਾਂ ਜੀ ਇੱਕ ਦੁਕਾਨ ਤੇ ਆਪਣਾ ਬਾਈ ਕਾ ਬਣਵਾਉਣ ਜੀ ਨੰਬਰ ਪਲੇਟ ਜੀ, ਤੇ ਉਹ ਬਾਈ ਦੀ ਬਣੀ ਜਾਂਦੀ ਹੈ ਨੰਬਰ ਪਲੇਟ, ਦੇਖ ਸਕਦੇ ਹੋ ਇੰਦਰ ਗੋਲਸ, ਤੇ ਜਾ ਕੇ ਕਰ ਲਓ ਬਾਈ ਨੂੰ ਫੋਲੋ। ਤੇ ਆਹ ਬਾਈ ਡਿਜ਼ਾਈਨ ਬਣਾ ਕੇ ਦਿਖਾਈ ਜਾਂਦਾ ਕਿ ਇਹੋ ਜਿਹਾ ਬਣਾਉਣਾ ਹੈਗਾ। ਪਲੇਟ ਬਣਾਉਂਦੇ ਆ ਤੇ ਫਿਰ ਅੱਗੇ ਵੱਲ ਨੂੰ ਚੱਲਦੇ ਆ। ਹਲੇ ਤਾਂ ਆਟਾ ਲੈਣਾ ਵੀ ਪਿਆ, ਹਲੇ ਬਹੁਤ ਕੰਮ ਪਏ ਨੇ, ਤੇ ਆਪਾਂ ਹੌਲੀ ਹੌਲੀ ਕੰਮ ਕਰੀ ਜਾਂਦੇ ਆ ਤੇ ਫਿਰ ਚੱਲਦੇ ਆ, ਬਣਾਵਾਂਗੇ ਕੁਛ ਰਾਹ ਦੇ ਵਿੱਚ ਹੀ।
ऊपर लिख देना सभी धर्मों का करो सम्मान और ब्रैकेट में डाल देना जय श्री राम, ਠੀਕ ਆ।
ਪਲੇਟ ਹੋ ਗਈ ਬਾਈ ਕੀ ਬਣ ਕੇ ਤਿਆਰ, ਤੇ ਹੁਣ ਇਹਨੂੰ ਲਵਾਵਾਂਗੇ ਜੀ ਪਿੱਛੇ। ਤੇ ਬਾਈ ਉਹਦੀ ਤਿਆਰ ਕਰੀ ਜਾਂਦੇ ਆ ਪੱਤੀ ਨੂੰ ਥੋੜ੍ਹਾ ਜਿਹਾ ਟੇਢਾ ਮੇਢਾ ਜਿਹਾ ਕਰਕੇ, ਤੇ ਇੱਥੇ ਲਾਉਣਗੇ ਜੀ ਫਿਰ ਪਿੱਛੇ।
ਇਹਨੂੰ ਉੱਤੇ ਕਰਕੇ ਕਰ ਦਾਂਗੇ ਨਾ। ਇਹ ਇਦਾਂ ਲੱਗ ਗਿਆ, ਇਦਾਂ ਲੱਗ ਰਿਹਾ, ਠੀਕ ਆ।
ਹਾਂ, ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਐਂ ਕਰਕੇ।
ਓਕੇ ਆ, ਬਸ ਠੀਕ ਆ, ਬਸ ਠੀਕ ਆ, ਏਦਾਂ ਹੀ। ਹਾਂ, ਇੰਨੀ ਕੁ ਟੇਢੀ ਠੀਕ ਸਹੀ।
ਠੀਕ ਹੈ ਬਾਈ ਜੀ, ਲਓ ਹੁਣ ਲਗਵਾ ਕੇ ਜਿਹੜਾ ਬਾਅਦ ਚੋਂ ਦਿਖਾਉਂਦੇ ਆ ਕਿਹੋ ਜਿਹੀ ਲੱਗਦੀ ਹੈ। ਲਓ ਆਪਣਾ ਬਾਈ ਸਮਾਨ
ਆਹ ਦੇਖੋ ਜੀ, ਆਹ ਸਾਡਾ ਚੈਨਲ ਆ ਜੀ।
ਕਰ ਦੋ ਫੋਲੋ। ਲੱਗ ਗਈ ਬਾਈ ਪਲੇਟ ਤੇ, ਵਾਹਵਾ ਟਾਈਮ ਲੱਗ ਗਿਆ ਜੀ ਪਲੇਟ ਲਗਵਾਉਣ ਨੂੰ ਜੀ। ਤੇ ਹੁਣ ਆਪਾਂ ਚੱਲਦੇ ਹਾਂ ਫਟਾਫਟ ਫਟਾਫਟ, ਤੇ ਹੁਣ ਬਸ ਟਾਈਮ ਨਹੀਂ ਲੈਣਾ, ਹੁਣ ਆਪਾਂ ਖਿੱਚ ਲਈਏ ਸਾਈਕਲ। ਬੀਕਾਨੇਰ 145, ਜਗਾਸਰ 79, ਦੰਤੌਰ 62 ਤੇ ਖਾਜੂ ਵਾਲਾ 33 ਕਿਲੋਮੀਟਰ ਰਹਿ ਗਿਆ। ਜਮਾਂ ਸਿੱਧਾ ਰਾਹ, ਸਾਰਾ ਰਾਹ ਟਿੱਬਿਆਂ ਵਾਲਾ ਹੀ ਹੈ ਜੀ। ਕਦੀ ਚੜ੍ਹਾਈ ਉੱਤੇ ਚੜ੍ਹ ਜਾਂਦੀ ਹੈ, ਕਦੀ ਥੱਲੇ ਆ ਜਾਂਦੀ ਹੈ। ਉੱਦਾਂ ਹੀ ਹੈ, ਅੱਧਾ ਪੌਣਾ ਕਿਲੋਮੀਟਰ ਚੜ੍ਹਾਈ ਜਾਂਦੀ ਹੈ, ਫਿਰ ਉਨੀ ਕੁ ਉਤਰਾਈ ਆ ਜਾਂਦੀ ਹੈ ਜੀ ਇਹਨਾਂ ਰਾਹਾਂ ਤੇ। ਸਾਰੇ ਬੰਜਰ ਟਿੱਬੇ ਨੇ ਜੀ ਇਹ, ਤੇ ਵੇਸਟਲੈਂਡ ਕਹਿ ਦਿੰਦੇ ਆਪਾਂ, ਜਿੱਥੇ ਕੁਝ ਨਹੀਂ ਉੱਗ ਸਕਦਾ।
ਪਰ ਪੰਜਾਬੀਆਂ ਨੇ ਇੱਥੇ ਵੀ ਗਾਹ ਪਾਇਆ ਹੋਇਆ ਹੈ ਨਾ, ਕਣਕ ਤੇ ਸਰ੍ਹੋਂ ਦੀ ਖੇਤੀ ਕਰੀ ਹੋਈ ਹੈ। ਇਹ ਸਾਰਾ ਰਾਹ ਹੁਣ ਇਦਾਂ ਦਾ ਹੀ ਮਿਲਣਾ, ਇਹੋ ਜਿਹੀ ਮਿੱਟੀ ਵਾਲਾ। ਬਾਰਡਰ ਦੇ ਲਾਗੇ ਆ ਸੱਜੇ ਹੱਥ। ਉਹ ਦੂਰ 10 ਕਿਲੋਮੀਟਰ, 15 ਕਿਲੋਮੀਟਰ ਜਾਈਏ ਤਾਂ ਸਾਰਾ ਪਾਕਿਸਤਾਨ ਬਾਰਡਰ ਹੈਗਾ। ਤੇ ਬਾਕੀ ਅੱਗੇ ਜੈਸਲਮੇਰ ਵੱਲ ਜਾ ਰਹੇ ਹਾਂ ਅਸੀਂ। ਸਾਰਾ ਰੋਡ ਇਦਾਂ ਦਾ ਹੀ ਹੋਊਗਾ। ਟੈਂਪਲ, ਬਾਕੀ ਭੱਠੇ ਜਿੱਥੇ ਜਾਓ ਨਜ਼ਰ ਆਉਂਦੇ ਹੀ ਨੇ। ਬਹੁਤ ਹੀ ਜ਼ਬਰਦਸਤ ਟਿੱਬੇ ਨੇ, ਦੇਖੋ ਕਿਵੇਂ ਆ ਰਿਹਾ ਬਾਈ। ਤੇ ਉਹ ਇੰਨੀ ਦੂਰ ਤੱਕ ਦੇਖ ਲਓ, ਆਪਾਂ ਚੜ੍ਹਾਈ ਚੜ੍ਹਾ ਕੇ ਆਏ ਹਾਂ, ਘੱਟੋ ਘੱਟ 1.5-2 ਕਿਲੋਮੀਟਰ ਦੀ ਚੜ੍ਹਾਈ ਸੀਗੀ ਇਹ, ਤੇ ਹੁਣ ਜਾ ਕੇ ਚੜ੍ਹਾਈ ਕਿਤੇ ਖਤਮ ਹੋਈ ਹੈ। ਇਹ ਬੈਨੀਫਿਟ ਹੈ ਜੀ ਆਪਣੇ ਇਹ ਸਾਈਕਲ ਦਾ, ਮਜ਼ਾ ਆ ਜਾਂਦਾ ਹੈ। ਤਾਂ ਗੱਲ ਓਕੇ ਰਿਪੋਰਟ ਵਾਲੀ ਆ। ਸਾਰਾ ਜਿਹੜਾ ਹੈਗਾ ਇਲਾਕਾ ਟਿੱਬਿਆਂ ਦਾ ਹੈ। ਰਾਜਸਥਾਨ is equal to ਟਿੱਬੇ, ਹਰਿਆਲੀ, ਪਾਣੀ, ਸਭ ਕੁਝ ਹੈਗਾ ਇੱਥੇ। ਜਿਨ੍ਹਾਂ ਦੀ ਸੋਚ ਦੇ ਵਿੱਚ ਇੱਦਾਂ ਹੈ ਕਿ ਰਾਜਸਥਾਨ ਦੇ ਵਿੱਚ ਪਾਣੀ ਹੈ ਨਹੀਂਗਾ, ਰਾਜਸਥਾਨ ਜਿਹੜਾ ਹੈਗਾ ਬੰਜਰ ਹੈ, ਬਾਈ ਜੀ ਰਾਜਸਥਾਨ ਬਹੁਤ ਹਰਿਆ ਭਰਿਆ ਹੈਗਾ। ਪੰਜਾਬ ਵਾਂਗ ਹੀ ਖੇਤ ਵੀ ਨੇ, ਪਰ ਟਿੱਬੇ ਵੀ ਨੇ। ਬਹੁਤ ਵੱਡਾ ਹੈਗਾ ਰਾਜਸਥਾਨ, ਹਰੇਕ ਚੀਜ਼ ਹੈ, ਪਹਾੜ, ਨਦੀਆਂ, ਆਪਣੇ ਤਲਾਬ, ਝੀਲਾਂ। ਠੰਡ ਵੀ ਇੱਥੇ ਦੱਬ ਕੇ ਪੈਂਦੀ ਹੈ, ਹਰੇਕ ਚੀਜ਼ ਹੈ ਰਾਜਸਥਾਨ 'ਚ। ਦੇਖੋ, ਵਾਹਵਾ ਉਚਾਈ ਤੇ ਆ ਗਏ ਆ ਟਿੱਬੇ ਦੀ। ਉਹ ਦੇਖੋ, ਸਮਰਾਥਲ ਹਾਈਵੇ ਹੋਟਲ ਨਾ। ਇੱਕ ਇੱਥੇ ਅਲੱਗ ਹੀ ਵਾਰਮ ਜਿਹਾ ਟੋਨ ਹੈ ਜੀ, ਮਤਲਬ ਕੈਮਰੇ 'ਚ ਤੁਸੀਂ ਦੇਖ ਸਕਦੇ ਹੋ, ਥੋੜਾ ਜਿਹਾ ਪੀਲਾ ਪੀਲਾ ਜਿਹਾ ਹਿਸਾਬ ਕਿਤਾਬ ਹੈ। ਮਤਲਬ ਸਕਰੀਨ ਤੁਹਾਨੂੰ ਯੈਲੋਇਸ਼ ਟਾਈਪ ਨਜ਼ਰ ਆ ਰਹੀ ਹੋਣੀ ਹੈ, ਕਿਉਂਕਿ ਇੱਥੇ ਜਿਹੜੀ ਉਹ ਹੈ ਨਾ ਆਪਣੀ ਸਾਰੀ ਮਿੱਟੀ ਪੀਲੀ ਪੀਲੀ ਜਿਹੀ ਹੈ। ਤੇ ਇਹੀ ਚੀਜ਼ਾਂ ਸੋਹਣੀਆਂ ਲੱਗਦੀਆਂ ਐਕਸਪਲੋਰਿੰਗ ਕਰਨਾ, ਸੋਹਣੀਆਂ ਸੋਹਣੀਆਂ। ਇਹ ਸਾਰੇ ਕਿੱਕਰ ਨੇ, ਬਬੂਲ ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਆ। ਪਿਛਲੇ 2 ਦਿਨਾਂ ਤੋਂ ਨਾ ਮੈਨੂੰ ਬਸ ਧਿਆਨ 'ਚ ਨਹੀਂ ਆ ਰਿਹਾ ਸੀਗਾ, ਇਹਨਾਂ ਨੂੰ ਕਿੱਕਰ ਵੀ ਕਹਿੰਦੇ ਨੇ, ਤੇ ਬਬੂਲ ਤਾਂ ਮੇਰੇ ਚੇਤੇ 'ਚ ਸੀਗਾ। ਉਹ ਦੇਖੋ ਕਿੱਡਾ ਸੋਹਣਾ ਲੱਗਦਾ ਨਾ ਦੂਰ ਦਰਾਜ। ਸਾਰੀ ਹੁਣ ਢਾਲ ਹੈ, ਕੋਈ ਪੈਡਲ ਥੋੜੀ ਮਾਰ ਰਿਹਾ ਮੈਂ। ਆ ਦੇਖੋ ਕਿੱਡੇ ਸੋਹਣੇ ਨਜ਼ਾਰੇ ਨੇ ਜੀ ਰਾਜਸਥਾਨ ਦੇ। ਕਿੰਨੀ ਜ਼ਮੀਨ ਇੱਥੇ ਖਾਲੀ ਪਈ ਹੈ ਜੀ, ਆਟੋਮੈਟਿਕਲੀ ਰੇਟ ਇੱਥੇ ਘੱਟ ਹੋਣਗੇ। ਦਰਗਾਹ ਨੌ ਗਜਾ ਪੀਰ ਜੀ, ਸ਼ਾਇਦ ਕੋਈ ਫੇਮਸ ਜਗ੍ਹਾ ਹੈਗੀ ਹੈ ਜੀ ਉਧਰਲੇ ਪਾਸੇ। ਤੇ ਅਸੀਂ ਚੱਲਦੇ ਹਾਂ ਅੱਗੇ, ਉਹ ਟਿੱਬਾ ਪਾਰ ਕਰਦੇ ਹਾਂ ਤੇ ਫਿਰ ਜਿੱਥੇ ਪਾਣੀ ਦਾ ਪ੍ਰਬੰਧ ਹੋਇਆ, ਵਾਹਵਾ ਚੱਲ ਕੇ ਆ ਗਏ ਹਾਂ, ਤੇ ਉੱਥੇ ਅਸੀਂ ਬਣਾਵਾਂਗੇ ਜੀ ਆਪਣੀ ਰੋਟੀ। ਆਟਾ ਲੈ ਲਿਆ ਹੈਗਾ ਅਸੀਂ, ਆਲੂ ਕੁਤਰ ਕੇ ਆਲੂ ਵਾਲੀਆਂ ਅੱਜ ਰੋਟੀਆਂ ਤਿਆਰ ਕਰਾਂਗੇ ਜੀ ਅਸੀਂ ਸੋਹਣੇ ਇਲਾਕੇ ਦੇ ਵਿੱਚ, ਰਾਜਸਥਾਨ ਦੇ ਸੋਹਣੇ ਟਿੱਬਿਆਂ ਦੇ ਵਿੱਚ ਜੀ, ਸੋਹਣੇ ਮੌਸਮ ਦੇ ਵਿੱਚ। ਮੌਸਮ ਦਾ ਹਾਲ ਬਿਆਨ ਕਰੀਏ ਤਾਂ ਠੀਕ ਹੈ, ਇੰਨੀ ਠੰਡ ਵੀ ਨਹੀਂ ਹੈਗੀ, ਇੰਨੀ ਗਰਮੀ ਵੀ ਹੈ ਨਹੀਂ ਗੀ।
ਸਾਈਕਲ ਲਾਤਾ ਜੀ ਅਸੀਂ ਇੱਥੇ, ਤੇ ਹੁਣ ਉਸ ਜਗ੍ਹਾ ਤੇ ਜਾ ਕੇ ਜਿਹੜਾ ਹੈਗਾ ਅਸੀਂ ਬਣਾਵਾਂਗੇ ਜੀ ਆਪਣੇ ਅੱਜ ਦਾ ਖਾਣ ਪਾਣ ਦਾ ਸਿਸਟਮ ਜੋ ਵੀ ਹੈਗਾ ਜੀ। ਪਾਣੀ ਲੈ ਚੱਲਦੇ ਹਾਂ, ਗੁਰੂ ਘਰੋਂ ਲਿਆ ਸੀਗਾ ਅਸੀਂ, ਤੇ ਆਟਾ ਗੁੰਨਦੇ ਹਾਂ ਤੇ ਫਿਰ ਚੱਕਦੇ ਹਾਂ ਫੱਟੇ, ਆਪਾਂ ਆਲੂਆਂ ਦੇ ਪਰੌਂਠੇ ਬਣਾਉਂਦੇ ਹਾਂ ਜੀ। ਅੱਜ ਤੇ ਆਹ ਇੱਥੋਂ ਇੱਕ ਨਿੱਕੀ ਜਿਹੀ ਜਾਂਦੀ ਹੈ ਜੀ ਖਾਲ, ਤੇ ਪਤਾ ਨਹੀਂ ਜੋ ਵੀ ਕਹਿੰਦੇ ਹੋ ਬਾਈ, ਅਸੀਂ ਕਿਹੜਾ ਜ਼ਿਮੀਂਦਾਰ ਹੈਗੇ ਹਾਂ, ਅਸੀਂ ਕੋਈ ਵੱਡੇ ਘਰਾਂ ਦੇ ਬੰਦੇ ਨਹੀਂ ਹੈਗੇ, ਨਿਮਾਣੇ ਜਿਹੇ ਆ ਬਾਈ ਅਸੀਂ। ਜੋ ਵੀ ਸਾਨੂੰ ਬੋਲਦੇ ਨੇ, ਕਈ ਗਲਤੀ ਹੋ ਜਾਂਦੀ ਹੈ ਤਾਂ ਫਿਰ ਸਾਨੂੰ ਦੱਸ ਦਿਆ ਕਰੋ।
ਸ਼ਹਿਰੀਏ ਆ ਅਸੀਂ, ਸ਼ਹਿਰੀਏ।
ਹਾਂ, ਸ਼ਹਿਰੀ ਬੰਦੇ ਆ ਨਾ, ਕੋਈ ਜ਼ਿਮੀਂਦਾਰ ਨਹੀਂ ਹੈਗੇ, ਜ਼ਮੀਨਦਾਰ ਨਹੀਂ ਹੈਗੇ।
ਥੋੜੀ ਬਹੁਤੀ ਸਮਝ ਆਉਂਦੀ ਆ, ਉਨੀ ਕੁ ਆਪਾਂ ਦੱਸ ਦਈਦੀ।
ਛੋਟਾ ਜਿਹਾ ਘਰ ਆ ਸਾਡਾ, ਪਰ ਉਹ ਵੀ ਸਾਡਾ ਮਹਿਲ ਵਰਗਾ ਹੈਗਾ। ਤੇ ਜੋ ਵੀ ਹੈ ਸਾਡੇ ਕੋਲ ਆਪਾਂ ਗ੍ਰੈਟੀਟਿਊਡ ਫੀਲ ਕਰਦੇ ਆ, ਜਿੰਨਾ ਕੁ ਪਤਾ ਆਪਾਂ ਬੋਲ ਦਈਦਾ ਹੈਗਾ। ਬਾਕੀ ਥੋੜ੍ਹੀ ਜਿਹੀ ਸਾਇੰਟੀਫਿਕ ਗੱਲਾਂ ਕਰੀਏ ਤਾਂ, ਲੋਜੀਕਲੀ ਗੱਲਾਂ ਕਰੀਏ ਤਾਂ ਫਿਰ ਆਪਾਂ ਅੱਗੇ ਹੋ ਜਾਂਗੇ ਉਹਦੇ ਪਾਸੇ। ਤੇ ਚਲੋ ਬਣਾਉਂਦੇ ਆ ਜੀ ਫਿਰ ਆਪਾਂ ਪਰੌਂਠੇ। ਆਟਾ ਗਿਆ ਗੁੰਨਿਆ ਜੀ, ਤੇ ਆਪਾਂ ਆਟਾ ਗੁੰਨ ਲਿਆ ਹੈਗਾ ਤੇ ਨਾਲ ਹੀ ਸਾਰਾ ਸਮਾਨ ਬਾਹਰ ਕੱਢ ਲਿਆ, ਮਸਾਲੇ ਮਸੂਲੇ ਯੇ ਵੋ, ਤੇ ਨਾਲ ਆਪਾਂ ਆਲੂ ਦੇ ਪਰੌਂਠਿਆਂ ਦੇ ਵਿੱਚ ਭਰਨ ਵਾਸਤੇ ਬੈਟਰ ਵੀ ਤਿਆਰ ਕਰ ਲਿਆ। ਆਲੂ ਕੱਦੂਕਸ ਕਰਕੇ, ਗਾਜਰ, ਮਿਰਚ, ਪਿਆਜ਼ ਜੀ।
ਉਹ ਆਟਾ ਲਿਆਓ, ਸੁੱਕਾ ਆਟਾ ਵੀ ਚਾਹੀਦਾ ਆਪਾਂ ਨੂੰ।
ਤੇ ਹਾਂਜੀ ਹਾਂਜੀ, ਆਹ ਲਓ। ਤੇ ਹੁਣ ਜਿਹੜਾ ਹੈਗਾ ਆਪਾਂ ਤਿਆਰ ਕਰਦੇ ਹਾਂ ਰੋਟੀਆਂ, ਤੇ ਫਿਰ ਬਣ ਕੇ ਖਾ ਕੇ ਜਿਹੜਾ ਹੈਗਾ ਤੁਹਾਨੂੰ ਦੱਸਾਂਗੇ ਕਿੱਦਾਂ ਦਾ ਰਿਹਾ ਜੀ ਸਾਰਾ ਹਿਸਾਬ ਕਿਤਾਬ।
ਤੇ ਬਾਈ ਤੁਹਾਡਾ ਬਣਾਊਗਾ ਜੀ ਅੱਜ ਆਲੂ।
ਦੇਖਦੇ ਹਾਂ ਕੀ ਬਣਦਾ ਭਾਜੀ,
ਦੇਖਾਂਗੇ।
ਜੋ ਵੀ ਬਣੇਗਾ ਖਾ ਜਾਂਗੇ ਹੁਣ ਤਾਂ। ਲੋ ਜੀ ਬਾਈ, ਕਰੀ ਜੰਨੇ ਆ ਤਿਆਰ, ਭੁਰ ਗਈ ਆ ਬਸ, ਹੋਰ ਕੁਝ ਨਹੀਂ ਹੋਇਆ। ਖਾ ਕੇ ਦੇਖਦੇ ਹਾਂ ਹੁਣ ਕੀ ਬਣਿਆ ਹੈਗਾ ਇਹ। ਅਸੀਂ ਭੋਰ ਕੇ ਰੱਖਤੀ ਤੇ ਕੁਝ ਵੀ ਨਹੀਂ ਬਣਾ ਪਾਏ। ਤੇ ਤਵੇ ਤੇ ਸੁੱਕੀਆਂ ਰੋਟੀਆਂ ਬਣਾ ਕੇ ਇਹੀ ਖਾਂਦੇ ਆ, ਨਾਲ ਭੁੱਜੀਏ ਦੇ।
ਮਿਸ਼ਨ ਜੀ ਆਪਣਾ ਫੇਲ ਹੋ ਗਿਆ।
Mission failed.
ਤੇ
ਇਸ ਤਵੇ ਨੇ ਅੱਜ ਸਾਨੂੰ ਜਿਹੜਾ ਹੈਗਾ ਭੁੱਖਾ ਛਵਾਤਾ ਜੀ, ਕੀ ਦੱਸੀਏ ਜੀ। ਅੱਜ ਇਸ ਤਵੇ ਦੇ ਪਿੱਛੇ ਅਸੀਂ ਭੁੱਖੇ ਰਹਿ ਗਏ ਹਾਂ। ਤੇ ਆਖਰੀ ਸ਼ਰਧਾਂਜਲੀ ਇਸ ਆਪਾਂ ਤਵੇ ਨੂੰ ਦਿੰਦੇ ਹਾਂ। ਤੇ ਇਨ ਖੂਬਸੂਰਤ ਸਰੋਂ ਦੇ ਖੇਤਾਂ ਦੇ ਵਿੱਚ ਇਹਨੂੰ ਆਪਾਂ ਰੱਖਤਾ ਹੈ, ਤੇ ਇਸ ਤੋਂ ਬਾਅਦ ਜਿਹੜੇ ਇਹ ਨੇ ਤਵਾ ਜਿਹੜਾ ਹੈਗਾ ਇਹ ਆਪਣਾ ਇੱਥੇ ਰਿਹਾ ਕਰੂਗਾ। ਤੇ ਅਗਰ ਆਪਾਂ ਕਿਸੇ ਗਰੀਬ ਨੂੰ ਵੀ ਦੇ ਦਿੱਤਾ, ਉਹਦੇ ਕੋਲੋਂ ਵੀ ਸਾਨੂੰ ਜਿਹੜੀਆਂ ਹੈਗੀਆਂ ਵੱਧ ਦੁਆਵਾਂ ਮਿਲਣਗੀਆਂ, ਉਸ ਨਾਲੋਂ ਵਧੀਆ ਆਪਾਂ ਇੱਥੇ ਸੁੱਟ ਕੇ ਚੱਲੇ ਹਾਂ ਜੀ। ਚਲੋ ਜੀ।
ਨਿਸ਼ੂ ਭਾਜੀ, ਕੱਢ ਦਈਏ, ਕਿੱਥੇ ਭਾਰ ਚੱਕੀ ਫਿਰਾਂਗੇ।
ਕਾਹਦਾ? ਇਹਨੂੰ ਹੀ ਦੇ ਦਿਓ ਬਾਈ ਜੀ, ਆ ਲੈ ਜਾਓ ਯਾਰ, ਚੱਕਲਾ ਬੇਲਣਾ ਆਪ ਲੈ ਜਾਓ।
ਕੰਮ ਆ ਜਾਏਗਾ ਥੋੜਾ।
चकला बेलना आप ले जाओ।
फेंकना मत लेकिन, ठीक है?
ठीक है, इसको इस्तेमाल कर लेना, किसी गरीब को दे देना, ठीक है? हमारे किसी काम का नहीं है। ਹਾਂ, ਚਕਲਾ ਵੇਲਣਾ ਬਾਈ ਨੂੰ ਦੇ ਦਿੰਦੇ ਆ। ਤਵਾ ਆਪਾਂ ਉੱਥੇ ਰੱਖਤਾ, ਜੇ ਕਿਸੇ ਦੇ ਕੰਮ ਆਏਗਾ ਤੇ ਉਹ।
ਕਾਮਯਾਬ ਹੋ ਗਈ ਹੈ ਜੀ।
ਰੋਟੀਆਂ ਐਸੀਆਂ ਕਾਮਯਾਬ ਹੋਈਆਂ ਬਾਈ, 15-20 ਦਿਨ ਦਾ ਰਾਸ਼ਨ ਢਿੱਡ 'ਚ ਵਗ ਗਿਆ ਹੈਗਾ।
ਰੋਟੀਆਂ ਨੇ ਹੱਥ
ਉਹ ਨਹੀਂ ਆਪਾਂ ਕਰ ਸਕਦੇ, ਉਹਦੇ ਲਈ ਸਾਨੂੰ ਹੁਣ ਕੋਈ ਚਾਹੀਦਾ ਹੈਗਾ। ਆ ਗਏ ਬਾਈ ਖਾਜੂ ਵਾਲਾ। ਕਾਫੀ ਟਾਈਮ ਤੇ ਕਾਫੀ ਵਧੀਆ ਸਫ਼ਰ ਕੱਟ ਕੇ ਰੋਟੀ ਰੂਟੀ ਬਣਾਈ ਸੀ ਤੇ ਉਹ ਤਾਂ ਆਪਾਂ ਬਾਈ ਐਂ ਕਰਤਾ ਸੀਗਾ ਕਿ ਅੰਬਾਨੀ ਪਰਿਵਾਰ ਵੀ ਤਰਸਦਾ ਸਾਡੀ ਰੋਟੀਆਂ ਖਾਣ ਨੂੰ ਜੀ। ਖਾਜੂ ਵਾਲੇ ਹੈਗੇ ਆ ਅਸੀਂ, ਤਕਰੀਬਨ 40 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਤੇ ਹੁਣ ਦੇਖਦੇ ਹਾਂ ਰਾਹ 'ਚ ਕਿੱਥੇ ਤੱਕ ਜਾਂਦੇ ਹਾਂ। ਹੁਣ ਤਾਂ ਜੇ ਆਪਾਂ ਪਹੁੰਚ ਵੀ ਨਹੀਂ ਸਕਦੇ ਦੰਤੋੜ ਤੱਕ, ਕਿਉਂਕਿ ਹੈਗਾ 40 ਕਿਲੋਮੀਟਰ ਦੇ ਲਗਭਗ ਉਹ। ਤੇ ਸਾਰਾ ਦਾ ਜਿਹੜਾ ਸਾਰਾ ਏਰੀਆ ਇਹ ਹੈਗਾ ਆਪਣਾ ਇੱਦਾਂ ਦੀ ਮਿੱਟੀ ਵਾਲਾ ਜੀ, ਦੇਖ ਸਕਦੇ ਹੋ। ਹਰਾ ਭਰਾ, ਹਰਾ ਭਾਰਤ, ਸਵੱਛ ਭਾਰਤ। ਓ ਹੋ ਹੋ, ਬਹੁਤ ਹੀ ਹਰਾ ਹੈਗਾ ਭਾਰਤ ਜੀ, ਦੇਖ ਸਕਦੇ ਹੋ ਉੱਥੋਂ ਦੀ ਤਾਂ। ਦੰਤੋੜ 29 ਕਿਲੋਮੀਟਰ। ਬਸ ਹੋਰ ਥੋੜ੍ਹੇ ਟਾਈਮ ਤੱਕ ਜਿਹੜਾ ਹੈਗਾ ਸੂਰਜ ਸਾਨੂੰ ਬਾਏ ਕਰ ਦੇਗਾ। ਤੇ ਬਾਕੀ ਤੁਹਾਨੂੰ ਦੱਸਿਆ ਹੀ ਸੀਗਾ ਪੁਰਾਣੇ ਵਲੋਗਾਂ 'ਚ, ਸਾਡੇ ਕੋਲ ਜੇ ਪਾਵਰ ਹੁੰਦੀ ਤਾਂ ਆਪਾਂ ਸੂਰਜ ਨੂੰ ਥੋੜ੍ਹਾ ਟਾਈਮ ਹੋਰ ਰੋਕ ਲੈਂਦੇ ਜੀ, ਆਪਣੀ ਮਾਂ ਕੋਲੋਂ ਜਾਣ ਤੋਂ ਪਹਿਲੇ ਇਹਨੂੰ ਰੋਕ ਲੈਣਾ ਸੀ। ਠੰਡ 'ਚ ਇਹ ਵੀ ਮਾਂ ਦੀ ਬੁੱਕਲ 'ਚ ਵੜ ਜਾਂਦਾ ਹੈਗਾ ਵਾ ਤੇ ਦਿਨ ਦੇ ਟਾਈਮ ਫਿਰ ਇੰਡੀਆ 'ਚ ਆ ਜਾਂਦਾ ਹੈ, ਰਾਤ ਅਮਰੀਕਾ ਮਾਂ ਦੀ ਬੁੱਕਲ 'ਚ ਵੜ ਜਾਂਦਾ ਜੀ। ਬਾਕੀ ਟਿੱਬੇ ਟਿੱਲੇ ਬਹੁਤ ਹੈਗੇ ਨੇ ਇੱਥੇ, ਕਦੀ ਚੜ੍ਹਾਈ ਕਦੀ ਉਤਰਾਈ। ਪਰ ਇਹ ਹੈ ਕਿ ਜੇ ਚੜ੍ਹਾਈ ਆਉਂਦੀ ਹੈ 1-1.5 ਕਿਲੋਮੀਟਰ ਦੀ ਹੁੰਦੀ ਹੈ ਜੀ, ਉਸ ਤੋਂ ਬਾਅਦ ਫਿਰ ਅੱਧਾ ਪੌਣਾ ਕਿਲੋਮੀਟਰ ਜਿਹੜਾ ਹੈਗਾ ਉਤਰਾਈ ਆ ਜਾਂਦੀ, ਸੋਹਣੀ ਉਤਰਾਈ, ਉਹ ਵਧੀਆ 1.5-2 ਕਿਲੋਮੀਟਰ ਥੱਲੇ ਉਤਰਵਾ ਦਿੰਦੀ ਹੈ ਜੀ ਸਾਨੂੰ। ਬਾਕੀ ਇੱਕ ਆਹ ਚੀਜ਼ ਦੱਸੋ, ਇਹ ਕਿੱਦਾਂ ਦੀ ਬਰੇਤੀ ਹੈ ਜੀ, ਪਰਪਲ ਜਿਹੇ ਰੰਗ ਦੀ, ਹੋਰ ਹੀ ਹਿਸਾਬ ਦੀ ਹੈ ਇਹ। ਇੱਕ ਤਾਂ ਆਹ ਢਿੱਲਾ ਹੋ ਗਿਆ ਜੀ ਸਾਡਾ, ਕੁਛ ਨਾ ਕੁਛ ਢਿੱਲਾ ਹੁੰਦਾ ਰਹਿੰਦਾ ਹੈਗਾ, ਕਦੀ ਕੁਛ ਬੈਗ ਹੋ ਗਿਆ, ਕਦੀ ਕੁਛ ਹੋ ਗਿਆ। ਆਹ ਹੁਣ ਥੋੜ੍ਹਾ ਜਿਹਾ ਹਿਲਾਓ ਤੇ ਇਹ ਥੱਲੇ ਬੁੜਕਦਾ ਜਾਂਦਾ ਹੈ ਜੀ, ਤੇ ਇਹਨੂੰ ਵੀ ਥੋੜ੍ਹਾ ਸੈੱਟ ਕਰਨਾ ਹੁਣ। ਇਹ ਉਦੋਂ ਦਾ ਹੀ ਮਤਲਬ ਔਖਾ ਔਖਾ ਜਿਹਾ ਸਾਹ ਲੈਂਦਾ ਪਿਆ ਹੈਗਾ, ਜਦੋਂ ਦਾ ਆਪਾਂ ਇਹਦੇ ਪਿੱਛੇ ਆਪਾਂ ਟਾਇਰ ਬਦਲਵਾਇਆ ਸੀ, ਮਤਲਬ ਆਪਾਂ ਜਦੋਂ ਅਨੂਪਗੜ੍ਹ ਸੀਗੇ ਜੀ। ਹੁਣ ਇਹਨੂੰ ਥੋੜ੍ਹਾ ਸੈੱਟ ਕਰਦੇ ਹਾਂ। ਸਵੇਰੇ ਕੋਈ ਬੱਚਾ ਆ ਕੇ ਛੇੜ ਗਿਆ ਸੀਗਾ, ਗੇਅਰ ਗੂਰ ਤੇ ਹੁੰਦਾ ਰਹਿੰਦਾ ਹੈ, ਤੇ ਬੱਚਿਆਂ ਨੂੰ ਹੁੰਦਾ ਕਿ ਆਪਾਂ ਚੀਜ਼ ਚੈੱਕ ਕਰੀਏ ਨਵੀਂ ਨਵੀਂ। ਚਲੋ ਕੋਈ ਚੱਕਰ ਨਹੀਂ, ਆਪਣਾ ਹਿਸਾਬ ਕਿਤਾਬ ਹੁੰਦਾ ਹਰੇਕ। ਸਾਨੂੰ ਵੀ ਸ਼ੌਂਕ ਸੀਗਾ ਬਚਪਨ, ਅਸੀਂ ਵੀ ਛੇੜਾਖਾਨੀ ਕਰਦੇ ਹੁੰਦੇ ਸੀਗੇ। ਤੇ ਇੱਦਾਂ ਹੀ ਜਿਹੜਾ ਹੈਗਾ ਸਵੇਰੇ ਹਿੱਲ ਗਿਆ ਸੀਗਾ ਤੇ ਹੁਣ ਇਹਨੂੰ ਆਪਾਂ ਲੋਟ ਕਰਦੇ ਹਾਂ। ਥੋੜ੍ਹਾ ਜਿਹਾ ਅੱਗੇ ਕੋਈ ਪੱਧਰੇ ਪਾਸੇ ਵੱਲ ਚਲੇ ਜਾਈਏ ਜੀ। ਇੱਥੇ ਰੋਕ ਲਈਏ। ਆ ਗਈ ਪਿੱਛੋਂ ਆਵਾਜ਼, ਇੱਥੇ ਰੋਕੋ। ਵਾਹ ਜੀ ਵਾਹ, ਆਹ ਚੀਜ਼ ਦੇਖ ਸਕਦੇ ਹੋ ਜੀ, ਕਿੱਡੀ ਜ਼ਬਰਦਸਤ ਹੈ।
ਆ ਟਪਾਰੀਆ ਟੂਲਸ ਬੜੇ ਕੰਮ ਆ ਰਹੇ ਨੇ ਕਿ ਨਹੀਂ ਭਾਜੀ?
ਹਾਂਜੀ ਹਾਂਜੀ, ਟਪਾਰੀਆ ਤੋਂ ਇਹਦੇ ਸ਼ੇਅਰ ਨਹੀਂ ਖਰੀਦ ਹੋਏ, ਮੈਂ ਬੜੀ ਕੋਸ਼ਿਸ਼ ਕੀਤੀ।
ਤੇ ਕਸਤਾ ਹੁਣ ਤਾਂ ਇਹਦੇ ਉੱਤੇ ਭਾਵੇਂ ਮੈਂ ਕਹਿੰਦਾ ਖਲੀ ਲਟਕ ਜਾਵੇ, ਖਲੀ ਲਟਕ ਕੇ ਛਾਲਾਂ ਵੀ ਮਾਰੇਗਾ ਤਾਂ ਵੀ ਨਹੀਂ ਜਾਂਦਾ ਕਿਤੇ। ਆ ਸੱਟਾਂ ਮਾਰੀਆਂ ਤੇ ਬੁਰਾ ਹਾਲ ਹੋ ਗਿਆ ਇਹ। ਚਲੋ ਕੋਈ ਨਹੀਂ, ਬਾਬੇ ਦੀ ਕਿਰਪਾ ਹੈ। ਥੋੜਾ ਜਿਹਾ ਇਹਨੇ ਕੰਮ ਖਰਾਬ ਕਰਤਾ। ਉਹ ਲੈ ਸੱਟਾਂ ਮਾਰ ਮਾਰ ਭੰਨਿਆ ਗਿਆ। ਚਲੋ ਕੋਈ ਨਾ, ਮਾੜਾ ਜਿਹਾ ਰੰਗ ਗੋਰਾ ਹੋ ਗਿਆ।
ਚੱਲ ਕਾਲੇ ਤੋਂ ਗੋਰਾ ਹੋ ਗਿਆ।
ਤੇ ਬਸ ਹੁਣ ਚੱਲਦੇ ਹਾਂ ਜੀ। ਪਤਾ ਨਹੀਂ ਕਿਉਂ ਆਪਣੇ ਜ਼ਖਮਾਂ 'ਤੇ ਨਮਕ ਸੁੱਟਿਆ ਹੈਗਾ ਮੈਂ ਇਹਨਾਂ 'ਤੇ ਸੱਟਾਂ ਮਾਰ ਮਾਰ ਕੇ। ਚਲੋ ਫਿਰ ਚੱਲਦੇ ਹਾਂ ਭਾਜੀ, ਹੁਣ ਕੀ ਕਰੀਏ, ਨਾਲੇ ਵੈਸੇ ਮੈਂ ਨਾ ਇਹ ਹੈਂਡਲ ਚੇਂਜ ਕਰਵਾਉਣਾ, ਚੌੜਾ ਕਰਵਾਉਣਾ ਹੈਂਡਲ ਇਹਦਾ।
ਜਾਣਾ ਹੀ ਪੈਣਾ ਬਾਈ। ਅੱਛਾ,
ਔਰ ਵਾਹਵਾ ਇੰਨਾ ਕੁ ਨਾ ਘੱਟੋ ਘੱਟ 6.5 ਫੁੱਟ ਚੌੜਾ ਹੋ ਜੇ ਤੇ ਲੇਟ ਕੇ ਸਾਈਕਲ। ਚਲ ਚਲੋ ਚੱਲੀਏ ਯਾਰ। ਬਾਕੀ ਢੱਲਣ ਵਾਲਾ ਹੋ ਗਿਆ ਸੂਰਜ ਵੀ, ਦੇਖ ਸਕਦੇ ਹੋ ਜੀ।
ਬੰਦਾ ਬੰਨਾ ਇਹਦੇ ਨਾਲ ਬੰਦਾ।
ਇਹ ਆ ਚਲੋ ਜੀ, ਖੜੇ ਖੜੇ ਸਾਈਕਲ ਸੈੱਟ ਕਰਦੇ ਕਰਦੇ ਸੀ ਹਨੇਰਾ ਕਰਤਾ ਹੈਗਾ ਇੱਥੇ ਹੀ। ਤੇ ਹੁਣ ਆਪਾਂ ਇੱਥੋਂ ਹੀ ਚੱਲਦੇ ਆ ਜੀ। ਚੱਲਦੇ ਕੀ ਆ, ਤੇ ਟਿਕਾਣਾ ਹੀ ਲੱਭਦੇ ਆ ਹੁਣ ਤਾਂ ਰਾਤ ਦਾ। ਤੇ ਬਸ ਹੁਣ ਸਾਈਕਲ ਅੱਜ 60-70 ਕਿਲੋਮੀਟਰ ਦਾ ਖਿੱਚ ਹੀ ਦਾਂਗੇ, ਥੋੜਾ ਜਿਹਾ ਹੋਰ ਚਲਾ ਦਿੰਨੇ ਆ। ਇਹ ਕਿੱਥੇ ਬੈਠਾ ਹੋਇਆ ਭਾਈ ਆਪਣਾ? ਅੱਜ ਬਾਈ ਯਾਰੀ ਥੱਕ ਗਏ ਨੇ ਹਨਾ। ਅੱਜ ਚੜ੍ਹਾਈ ਬਾਹਲੀ ਆਈ ਨਾ, ਬਾਰ-ਬਾਰ ਚੜ੍ਹਾਈ, ਬਾਰ-ਬਾਰ ਉਤਰਾਈ, ਬਾਰ-ਬਾਰ ਫਿਰ ਚੜ੍ਹਾਈ ਉਤਰਾਈ। ਤੇ ਓਨੀ ਵੀ ਨਹੀਂ ਸੀਗੀ ਜਿੰਨੀ ਆਪਾਂ ਗੱਲ ਕਰੀਏ ਕਿ ਬਾਈ ਆਪਾਂ ਚੜ੍ਹਾ ਨਹੀਂ ਸਕਦੇ, ਕਿਉਂਕਿ ਆਪਾਂ ਤਾਂ ਥੋੜ੍ਹੇ ਜਿਹੇ ਇੱਦਾਂ ਦੇ ਆ ਕਿ ਸਾਰੇ ਦੇਖੇ ਹੋਏ ਨੇ ਸਰਕਮਸਟੈਂਸਿਸ। ਤੇ ਹੁਣ ਫਿਰ ਆਪਾਂ ਦੁਬਾਰਾ ਚੜ੍ਹਾਈ ਹੈ, ਪਿੱਛੋਂ ਚੜ੍ਹਾਈ ਚੜ੍ਹਦੀ ਆ ਰਹੀ ਕਾਫੀ ਚਿਰ ਤੋਂ, ਫਿਰ ਚੜ੍ਹਾਉਂਦੇ ਆ। ਪਰ ਇਹ ਚੜ੍ਹਾਈ ਉਹ ਲਈ ਹੈ ਬਾਈ, ਜਿੱਦਾਂ ਆਪਾਂ ਚੜ੍ਹਦੇ ਆ ਨਾ ਚੜ੍ਹਾਈ, ਇੱਕ ਦੀ 1.5 ਕਿਲੋਮੀਟਰ ਚੜ੍ਹਦੇ ਆ, ਫਿਰ ਅੱਧੀ ਪੌਣੇ ਕਿਲੋਮੀਟਰ ਦੀ ਉਤਰਾਈ ਵੀ ਆ ਜਾਂਦੀ ਹੈ ਸੋਹਣੀ, ਫਿਰ ਪੱਧਰ ਜਿਹਾ ਇਲਾਕਾ ਰਹਿੰਦਾ।
ਹਾਂ,
ਆਪਾਂ ਨੂੰ ਲੱਗਦਾ ਥੋੜ੍ਹੀ ਜਿਹੀ ਚੜ੍ਹਾਈ ਵੱਲ ਜਾ ਰਹੇ ਹਾਂ ਜਾਂ ਉਤਰਾਈ ਵੱਲ ਜਾ ਰਹੇ, ਸਮਝ ਨਹੀਂ ਆ ਰਹੀ। ਜਿਹਦੇ ਵੱਲ ਵੀ ਜਾ ਰਹੇ ਹਾਂ ਬਾਈ ਸਾਨੂੰ ਖੁਦ ਨੂੰ ਨਹੀਂ ਪਤਾ। ਤੇ ਸੂਰਜ ਵੀ ਢਲ ਗਿਆ ਹੈਗਾ।
ਬੁਝਾਰਤਾਂ ਜਿਹੀਆਂ ਪਾਈਆਂ ਹੋਈਆਂ, ਬੁਝਾਰਤਾਂ ਜਿਹੀਆਂ ਪਾਈਆਂ।
ਹੈਂ ਹਾਂ, ਰੇਗਿਸਤਾਨ ਰਾਜਸਥਾਨ।
ਭੂਲ ਭੁਲਈਆ ਤੇਰੀ ਬਾਤੇ ਭੂਲ ਭੁਲਈਆ।
ਹਾਂ ਚਲਿਏ ਫਿਰ।
ਚਲੋ ਜੀ।
ਕੁਝ ਦਿਖ ਨਹੀਂ ਰਿਹਾ ਯਾਰ ਬਾਈ, ਯਾਰ ਮਜ਼ਾ ਨਹੀਂ ਆ ਰਿਹਾ ਨਾ ਵਲੋਗ ਜੇ 'ਚ। ਤੇ ਸੋਹਣੀ ਸੋਹਣੀ ਜਗ੍ਹਾਵਾਂ ਦਿਖਣ, ਜੈਸਲਮੇਰ ਜਾ ਕੇ ਨਾ।
ਨਹੀਂ ਯਾਰ, ਥੱਕ ਜੇ ਗਏ ਨਾ,
ਹਾਂ ਮਤਲਬ ਇਹ ਰਾਜਸਥਾਨ ਪਾਰ ਕਰਦੇ ਕਰਦੇ ਮੈਨੂੰ ਲੱਗਦਾ ਹਲੇ ਤਾਂ ਗੰਗਾਨਗਰ ਡਿਸਟ੍ਰਿਕਟ ਨਹੀਂ ਪਾਰ ਕਰਿਆ ਸੀ, ਤੇ ਆਪਾਂ ਥੋੜਾ ਜਿਹਾ ਐਂ ਲੱਗ ਰਿਹਾ ਕਿ ਯਾਰ ਹੋ ਕੀ ਹੋਈ ਕੀ ਜਾਂਦਾ ਹੈਗਾ ਹੈਨਾ।
ਕੰਡੇ ਇਹ ਦੇਖਣ ਨੂੰ ਮਿਲੀ ਜਾਂਦੇ ਵੇ।
ਕੋਈ ਅਲੱਗ ਜਿਹੀਆਂ ਚੀਜ਼ਾਂ ਦੇਖਣ ਨਾ ਨਜ਼ਾਰਾ ਆ ਜੇ।
ਹਾਂ, ਹੁਣ ਜੇ ਆਪਾਂ ਰੇਤੇ
ਮੈਂ ਕਹਿੰਦਾ ਕੱਲ ਚੱਲੀਏ ਕੋਈ, ਕੱਲ ਲੋਕੇਸ਼ਨ ਲੱਭ ਕੇ ਕੱਲ ਕਿਤੇ ਵਧੀਆ ਜਗ੍ਹਾ ਤੇ ਕੈਂਪਿੰਗ ਕਰਾਂਗੇ। ਐਂ ਕਰਦੇ ਹਾਂ, ਦੇਖਦੇ ਹਾਂ, ਕੋਈ ਕਿਸੇ ਕੋਲੋਂ ਪੁੱਛਦੇ ਹਾਂ ਸੋਹਣੀ ਜਗ੍ਹਾ ਦੇਖਣ ਵਾਲੀ ਕਿਹੜੀ ਹੈ।
ਕਰਦੇ ਆ,
ਉਹ ਸਾਹਮਣੇ ਦੇਖੋ।
ਉਧਰ ਤਾਂ ਕੰਡਿਆਂ ਦੇ ਪੇੜ ਆ, ਮਾੜਾ ਜਿਹਾ ਇੱਧਰ ਨੂੰ ਚੱਲ ਜਾਈਏ ਪੈਰਾਂ 'ਚ ਕੰਡੇ ਚੁੱਭ ਜਾਂਦੇ ਆ।
ਚਲੋ ਫਿਰ ਚੱਲਦੇ ਹਾਂ, ਦੇਖਦੇ ਹਾਂ ਕੀ ਬਣਦਾ। ਇਹ ਢਾਬੇ ਢੁੱਬੇ ਤੇ ਕੈਂਪ ਲਾਉਂਦੇ ਹਾਂ ਅੱਜ ਹਨਾ।
ਹਾਂ,
ਦੁੱਧ ਲੈ ਲੈਂਦੇ ਹਾਂ, ਦੁੱਧ ਪੀਵਾਂਗੇ।
ਆ ਪਿਆ ਵਾ, ਪੀ ਲੋ।
ਇਹ ਦੁੱਧ ਪੀਵਾਂਗੇ।
ਅੱਜ ਤਾਂ ਰੋਟੀ ਵੀ ਅਸੀਂ ਆਪ ਬਣਾਈ ਤੇ ਅੱਜ ਅਸੀਂ ਕੈਂਪਿੰਗ ਵੀ ਕਰਾਂਗੇ ਇਸ ਥਾਂ ਤੇ, ਜੇ ਉਸ ਢਾਬੇ ਵਾਲੇ ਨੇ ਪਰਮਿਸ਼ਨ ਦੇ ਦਿੱਤੀ ਤੇ ਵੀਰਾ ਇੱਥੇ ਕੈਂਪਿੰਗ ਕਰਾਂਗੇ ਅਸੀਂ ਫਿਰ, ਹੈ ਨਾ? ਤੇ ਫਿਰ ਇਹ ਸਾਈਕਲ ਵੀ ਲੈ ਕੇ ਚੱਲਦੇ ਆ, ਉੱਥੇ ਜਾ ਕੇ ਲੈਂਦੇ ਆ ਪਰਮਿਸ਼ਨ ਤੇ ਫਿਰ ਦੇਖਦੇ ਆ ਮਿਲਦੀ ਹੈ ਕਿ ਨਹੀਂ ਸਾਨੂੰ ਇੱਥੇ ਰਹਿਣ ਦੀ ਜਿਹੜੀ ਹੈਗੀ ਹੈ ਪਰਮਿਸ਼ਨ। ਲੱਗਦਾ ਕੈਂਪ ਕਿ ਨਹੀਂ। ਸ਼ਾਮ ਦਾ ਟਾਈਮ ਹੋ ਗਿਆ, ਦੋਨੋਂ ਸਾਈਕਲ ਆਪਾਂ ਇੱਥੇ ਖੜਾਤੇ ਨੇ। ਤੇ ਜੇ ਗੱਲਬਾਤ ਕਰੀਏ ਸਾਨੂੰ, ਅਸੀਂ ਰਾਤ ਟੈਂਟ ਲਾਣਾ ਸੀਗਾ ਇੱਥੇ ਤੇ ਬਾਈ ਹੋਰਾਂ ਨਾਲ ਗੱਲਬਾਤ ਕਰੀ ਸੀਗੀ। ਅੰਦਰ ਬਾਈ ਹੋਰੀ ਹੈਗੇ ਨੇ ਜੀ, ਜਿਨ੍ਹਾਂ ਦਾ ਆਪਣਾ ਟਿਕਾਣਾ ਹੈਗਾ ਵਾ ਜੀ ਇਹ ਹੋਟਲ। ਤੇ ਅਸੀਂ ਬਾਹਰ ਤਾਂ ਵੈਸੇ ਗੱਲ ਕਰੀ ਸੀਗੀ ਤੇ ਇਹ ਬਾਈ ਹੋਰਾਂ ਨੇ ਸਾਨੂੰ ਕਹਿ ਤਾ ਕਿ ਅੰਦਰ ਹੀ ਮੰਜੇ ਡੱਠੇ ਹੋਏ ਆ, ਤੁਸੀਂ ਅੰਦਰ ਹੀ ਸੋ ਜਾਓ ਜੀ। ਤੇ ਅਸੀਂ ਫਿਰ ਪਹਿਲੇ ਤਾਂ ਕਿਹਾ ਕੈਂਪਿੰਗ ਕਰਾਂਗੇ, ਤੇ ਫਿਰ ਬਾਈ ਹੋਰੀ ਕਹਿੰਦੇ ਕਿ ਬਾਹਰ ਜਾਨਵਰ ਜੂਨਵਰ ਨੇ, ਦੋ ਚਾਰ ਚੀਜ਼ਾਂ ਇੱਦਾਂ ਹਿਰਨ ਹੋਰੇ ਘੁੰਮਦੇ ਨੇ ਤੇ ਉੱਦਾਂ ਕੋਈ ਖਤਰੇ ਵਾਲੀ ਗੱਲ ਨਹੀਂ ਹੈਗੀ, ਜੇ ਤੁਸੀਂ ਅੰਦਰ ਪੈਣਾ ਸਕਦੇ ਹੋ ਤੁਸੀਂ ਅੰਦਰ ਪੈ ਸਕਦੇ ਹੋ ਜੀ। ਤੇ ਫਿਰ ਬਾਈ ਵੀ ਕਹਿੰਦੇ ਕਿ ਚਲੋ ਅੰਦਰ ਪੈ ਜਾਂਦੇ ਹਾਂ, ਥੋੜ੍ਹੀ ਹਵਾ ਹੁਵਾ ਤੋਂ ਵੀ ਬਚਾਅ ਹੋ ਜਾਊਗਾ, ਰਾਤ ਓਸ ਹੁੰਦੀ ਤੇ ਟੈਂਟ ਗਿੱਲੇ ਹੋਣ ਤੋਂ ਵੀ ਬਚਾਅ ਹੋ ਜਾਏਗਾ ਤੇ ਇੱਕ ਟਿਕਾਣਾ ਵੀ ਲੱਗ ਜਾਊਗਾ। ਦੇਖੋ ਹੁਣ ਟੈਂਟ ਜਦੋਂ ਨੈਸੈਸਰੀ ਹੋ ਜਾਏਗਾ, ਜਦੋਂ ਕਿਤੇ ਨਹੀਂ ਆਪਸ਼ਨ ਹੋਇਆ ਤਾਂ ਫਿਰ ਆਪਾਂ ਟੈਂਟ ਲਾ ਲਿਆ ਕਰਾਂਗੇ, ਸਹੀ ਹੈ ਕਿ ਨਹੀਂ? ਤੇ ਹੁਣ ਬਾਈ ਉਹਨਾਂ ਨੇ ਆਪ ਹੀ ਆਫਰ ਕਰਿਆ ਤੇ ਕਹਿੰਦੇ ਤੁਸੀਂ ਅੰਦਰ ਹੀ ਪੈ ਜਾਓ, ਤੇ ਫਿਰ ਅੰਦਰ ਹੀ ਪੈ ਜੰਨੇ ਆ ਜੀ। ਹੁਣ ਫਿਰ ਅੰਦਰ ਹੀ ਪੈਂਦੇ ਆ ਕਿ ਨਹੀਂ? ਤੇ ਕੱਲ੍ਹ ਫਿਰ ਦੇਖਦੇ ਆ ਕੀ ਕਰਨਾ, ਕੱਲ੍ਹ ਕਰਾਂਗੇ ਕੈਂਪਿੰਗ। ਅੱਜ ਫਿਰ ਸਾਈਕਲ ਇੱਥੇ ਲਾਉਂਦੇ ਆ ਤੇ ਪੈਂਦੇ ਆ ਜੀ ਅੰਦਰ। ਕੱਢ ਲਈਏ ਬਾਈ ਫਿਰ ਸਲੀਪਿੰਗ ਬੈਗ ਜੀ, ਤੇ ਇਹਦੇ ਬਗੈਰ ਤਾਂ ਸੋਣਾ ਔਖਾ ਹੀ ਹੈਗਾ ਜੀ। ਤੇ ਠੰਡ ਰਾਤ ਹੋ ਜੂਗੀ ਤੇ ਇਹਨੂੰ ਕੱਢਦੇ ਆ ਤੇ ਅੰਦਰ ਇਹੀ ਲੈ ਕੇ ਪੈਂਦੇ ਆ। ਇਹਨਾਂ ਕੋਲੋਂ ਕੰਬਲ ਵਗੈਰਾ ਘੱਟ ਹੀ ਹੁੰਦੇ ਨੇ ਕਈ ਵਾਰੀ ਇਹਨਾਂ ਕੋਲੋਂ। ਤੇ ਫਿਰ ਜਿਹੜੇ ਟਰੱਕਾਂ ਵਾਲਿਆਂ ਵਾਸਤੇ ਐਸੀ ਜਗ੍ਹਾ ਬਣੀ ਹੁੰਦੀ ਹੈ ਤੇ ਉਹ ਜਿਹੜੇ ਨੇ ਟਰੱਕ ਵਾਲੇ ਬਾਈ, ਉਹ ਆਪਣੇ ਨਾਲ ਆਪਣਾ ਸਮਾਨ ਲੈ ਕੇ ਰੱਖਦੇ ਨੇ ਜੀ। ਅੰਦਰ ਬਾਈ ਹੋਰੀ ਬਣਾ ਰਹੇ ਨੇ ਕੜ੍ਹੀ, ਅਸੀਂ ਆਪਣਾ ਸਮਾਨ ਲੈ ਕੇ ਜਿਹੜਾ ਹੈਗਾ ਅੰਦਰ ਆ ਗਏ ਆ ਜੀ ਤੇ ਅੰਦਰ ਪਾਵਾਂਗੇ। ਸਲੀਪਿੰਗ ਬੈਗ ਉਧਰਲੇ ਪਾਸੇ ਮੈਂ ਰੱਖਤਾ ਹੋਇਆ ਵਾ। ਹੋਰ ਮੈਂ ਤਾਂ ਆਪਣਾ ਕੱਢ ਲਿਆ ਬਾਈ।
ਮੇਰਾ ਵੀ ਤੁਹਾਡੇ ਕੋਲ ਹੀ।
ਉਹ ਰਿਹਾ ਸਾਹਮਣੇ। ਤੇ ਫਿਰ ਤਾਂ ਬੈਗ ਖੋਲ੍ਹਣਾ ਪੈਣਾ, ਬੈਗ ਖੋਲ੍ਹ ਲਿਆਓ ਜਾਓ।
ਸਾਰੇ ਹੀ ਖੋਲ੍ਹਣੇ ਪੈਣੇ ਬੈਗ, ਉੱਥੇ ਥੋੜ੍ਹੀ ਰੱਖਣੇ ਬੈਗ।
ਹਾਂ ਹਾਂ। ਤੇ ਬਾਈ ਹੋਰੀ ਬਣਾ ਰਹੇ ਨੇ ਕੜ੍ਹੀ, ਕਸੂਰੀ ਮੇਥੀ ਪਾ ਕੇ ਸ਼ਾਮ ਦੇ ਟਾਈਮ ਕੜ੍ਹੀ ਜੀ। ਵਾਹ ਜੀ ਵਾਹ, ਦਿਖਣ 'ਚ ਤਾਂ ਬਹੁਤ ਘੈਂਟ ਲੱਗ ਰਹੀ ਹੈ ਜੀ। वाह जी वाह। आपके यहाँ पकौड़े नहीं डलते कढ़ी में? डालते हैं लोग?
नहीं डालते।
नॉर्मल है ना?
हाँ, नॉर्मल।
ਨੋਰਮਲ ਹੀ ਬਣਾਉਂਦੇ ਨੇ ਜੀ ਇੱਥੇ।
कढ़ी खट्टी होती है कि नॉर्मल?
नॉर्मल ही होगी, खट्टी नहीं होगी।
ਮਤਲਬ ਇੱਥੇ ਦੂਜੇ ਹਿਸਾਬ ਦੀ ਕੜ੍ਹੀ ਬਣਾਉਂਦੇ ਨੇ ਉਹ।
लस्सी खट्टी होगी तभी कढ़ी बढ़िया बनेगी।
हाँ, ये लस्सी से बना रहे हो आप?
नहीं, दही से।
दही से। हाँ, दही भी हल्का बहुत खट्टा खट्टापन तो आ ही जाएगा जी।
ਹਲਕਾ ਜਿਹਾ ਆ ਜਾਊਗਾ ਖੱਟਾ।
ਚਲੋ ਦੇਖਦੇ ਹਾਂ ਕੀ ਹਿਸਾਬ ਕਿਤਾਬ ਬਣਦਾ ਹੈ ਤੇ ਪੈਨੇ ਆ ਜਾ ਕੇ। ਹਲੇ ਤਾਂ ਕੁਛ ਚਿਰ ਲੱਗੂਗਾ ਬਣਨ ਦੇ ਵਿੱਚ ਜੀ।
ਸਾਈਕਲ ਤੋਂ ਸਮਾਨ ਵੀ ਲਾ ਲਿਆ ਹੈਗਾ ਅਸੀਂ ਤੇ ਲੋਕ ਵੀ ਲਾਤਾ ਸਾਈਕਲ ਨੂੰ ਅਸੀਂ ਆਪਣੇ। ਪਹਿਲੇ ਤਾਂ ਸਮਾਨ ਬਾਹਰ ਹੀ ਛੱਡਤਾ ਸੀ, ਫਿਰ ਬਾਈ ਕਹਿੰਦਾ ਸਮਾਨ ਅੰਦਰ ਹੀ ਲੈ ਚੱਲੋ, ਤੇ ਮੈਂ ਕਿਹਾ ਚਲੋ ਜਿੱਦਾਂ ਤੁਹਾਡੀ ਇੱਛਾ ਉਦਾਂ ਹੀ ਕਰ ਲੈਂਦੇ ਆ ਬਾਬਿਓ। ਆ ਯਾਰ ਸ਼ਿਟ ਮੈਨ, ਭਾਈ ਸਕ੍ਰੈਚ ਹੀ ਸਕ੍ਰੈਚ ਆਈ ਜਾਂਦੇ ਆ। ਦਿਲ ਮੇਰਾ ਬਹੁਤ ਧੜ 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 ਕਰੀ ਜਾਂਦਾ ਵਾ, PPF film ਨਾ ਕਰਾਣੀ ਪੈ ਜੇ ਇਹਦੇ ਤੇ। ਇਹ ਹੈਗਾ ਜੀ ਆਪਣੀ ਅੱਜ ਰਾਤ ਦਾ ਟਿਕਾਣਾ, ਤੁਹਾਨੂੰ ਦੱਸਿਆ ਵੀ ਹੈ ਪਹਿਲੇ। ਮੰਜੇ ਡੱਠੇ ਹੋਏ ਨੇ ਸਾਰੇ, ਡਰਾਈਵਰ ਬਾਈਆਂ ਕੀ ਜਗ੍ਹਾ ਇਹ, ਤੇ ਡਰਾਈਵਰ ਬਾਈ ਆਣ ਕੇ ਪੈਂਦੇ ਨੇ। ਨਾਰਮਲੀ ਜੇ ਕੋਈ ਬੰਦਾ ਆ ਜੇ, ਉਹ ਵੀ ਰਾਹਗੀਰ ਆ ਜੇ ਤਾਂ ਪੈ ਸਕਦਾ, ਕੋਈ ਇੱਦਾਂ ਦੀ ਕੋਈ ਵੱਡੀ ਦਿੱਕਤ ਨਹੀਂ ਹੈਗੀ। ਹੁੰਦਾ ਇਹ ਫ੍ਰੀ ਆਫ ਕੋਸਟ ਹੈ, ਕੋਈ ਪੈਸਾ ਨਹੀਂ ਲੱਗਦਾ ਇਹਦਾ। ਪਰ ਇਹ ਹੈ ਕਿ ਚਲੋ ਇੱਕ ਐਜ਼ ਏ ਸਪੋਰਟ ਇਹਨਾਂ ਕੋਲੋਂ ਕੁਝ ਖਾ ਸਕਦੇ ਹਾਂ ਜੀ ਅਸੀਂ। ਤੇ ਹੁਣ ਰਾਤ ਦਾ ਖਾਣਾ ਦਾਣਾ ਇਹਨਾਂ ਕੋਲੋਂ ਹੀ ਹੈ ਸਾਡਾ, ਖਾ ਪੀ ਕੇ ਪਵਾਂਗੇ। ਤੇ ਬਾਈ ਹੋਰੀ ਖਾ ਰਹੇ, ਅੱਜ ਤਾਂ ਮੇਰਾ ਉਪਵਾਸ ਹੀ ਹੋ ਗਿਆ ਤੇ ਮੈਂ ਤਾਂ ਪੈਣਾ ਹੀ ਆ। ਮੈਂ ਤਾਂ ਆਪਣੇ ਆਹ ਕੱਢ ਲਏ ਨੇ ਬਿਸਤਰੇ ਸ਼ਟਰਮ ਜੇ, ਤੇ ਆਪਣਾ ਤਾਂ ਸੌਣ ਦਾ ਹੋ ਗਿਆ ਜੁਗਾੜਮੈਂਟ ਜਾਂ ਪੂਰਾ ਓਕੇ। ਮਿਲਦੇ ਆ ਜੀ ਕੱਲ੍ਹ ਫਿਰ ਇੱਕ ਨਵੇਂ ਵਲੋਗ ਦੇ ਨਾਲ, ਬਿਲਕੁਲ ਫਰੈਸ਼ ਤੇ ਤਾਜ਼ੇ ਵਲੋਗ ਦੇ ਨਾਲ। ਇੱਦਾਂ ਹੀ ਜਿਹੜਾ ਹੈਗਾ ਤੁਸੀਂ ਸਾਡੇ ਵਲੋਗਾਂ ਦੇ ਨਾਲ ਬਣੇ ਰਿਹਾ ਕਰੋ। ਬਹੁਤ ਬਹੁਤ ਚੰਗਾ ਲੱਗਦਾ ਜੀ ਤੁਸੀਂ ਸਾਡੇ ਵਲੋਗ ਦੇਖਦੇ ਹੋ, ਇੰਨਾ ਪਿਆਰ ਦਿੰਦੇ ਹੋ, ਤੇ ਇੱਦਾਂ ਹੀ ਜਿਹੜਾ ਹੈਗਾ ਅੱਗੇ ਤੋਂ ਅੱਗੇ ਸ਼ੇਅਰ ਕਰਦੇ ਰਹਿਣਾ। ਤੇ ਅੱਜ ਦੇ ਵਲੋਗ ਨੂੰ ਇੱਥੇ ਖਤਮ ਕਰਦੇ ਹਾਂ, ਮਿਲਦੇ ਹਾਂ ਬਿਲਕੁਲ ਫਰੈਸ਼ ਤੇ ਤਾਜ਼ੇ ਐਪੀਸੋਡ ਦੇ ਨਾਲ ਕੱਲ੍ਹ ਨੂੰ। ਤਦ ਤੱਕ ਦੇ ਲਈ ਗੁੱਡ ਬਾਏ, ਰੱਬ ਰਾਖਾ, ਚੜ੍ਹਦੀ ਕਲਾ ਤੇ ਸਤਿ ਸ੍ਰੀ ਅਕਾਲ ਜੀ, ਹਰੇ ਕ੍ਰਿਸ਼ਨਾ, ਹਰੀ ਹਰੀ ਬੋਲ। ਤੇ ਇਸ ਟਾਈਮ ਅਸੀਂ ਖਾਜੂ ਵਾਲੇ ਤੋਂ ਕਾਫੀ ਅੱਗੇ ਆ ਗਏ ਹੋਏ ਹਾਂ, ਦੰਤੋੜ ਇੱਥੋਂ ਤਕਰੀਬਨ ਰਹਿ ਗਿਆ ਹੈਗਾ 20 ਕਿਲੋਮੀਟਰ ਜੀ। ਸਵੇਰੇ ਚੱਲਾਂਗੇ ਨਵੇਂ ਨਜ਼ਾਰੇ, ਨਵੇਂ ਸਫ਼ਰਾਂ ਤੇ, ਨਵੇਂ ਬੰਦੇ, ਨਵੇਂ ਕਲਚਰ ਤੇ ਨਵੀਂ ਡੈਸਟਨੀ ਜਿਹੜੀ ਸਾਡੀ ਹੋਏਗੀ ਉਹ ਤੁਹਾਨੂੰ ਦੇਖਣ ਨੂੰ ਮਿਲੂਗੀ। ਬਹੁਤ ਬਹੁਤ ਧੰਨਵਾਦ ਜੀ।